ਸੁਖਮਨੀ ਸਾਹਿਬ ਪੰਕਤੀ ਉਨੱਤੀਵੀਂ। ਪ੍ਰਭ ਕੋ ਸਿਮਰੇ ਤਿਨ ਆਨੰਦ ਘਨੇਰੇ, ਪ੍ਰਭ ਕੋ ਸਿਮਰੇ ਬਸੇ ਹਰ ਨੇਰੇ। ਨੇੜੇ ਹੋ ਜਾਂਦੇ ਨੇ ਜੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੇ ਆਪਾਂ ਗੁਰੂ ਅਨੁਸਾਰ ਹੀ ਚੱਲਦੇ ਰਹੇ ਤਾਂ ਫਿਰ ਆਪਾਂ ਗੁਰੂ ਦੇ ਨੇੜੇ ਹੋ ਜਾਂਗੇ, ਪ੍ਰਭ ਦੇ ਨੇੜੇ ਹੋ ਜਾਂਗੇ। ਜਿਵੇਂ ਜਪਜੀ ਸਾਹਿਬ ਆਪਾਂ ਨੂੰ ਸਮਝਾਇਆ ਸਤਿਗੁਰਾਂ ਨੇ, ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ, ਪਰ ਐਂ ਚੱਲਦੇ ਰਹੀ ਜਿਹਦੇ ਨਦੀਆਂ ਤੇ ਵਾਹ ਜਲ ਰਹੇ ਨੇ, ਸਮੁੰਦਰ ਦੇ ਵਿੱਚ ਚਲੇ ਜਾਂਦੇ ਨੇ ਉਹ, ਚਾਹੇ ਮਲੀਨ ਵੀ ਹੋਣ, ਸਮੁੰਦਰ ਉਹਨਾਂ ਨੂੰ ਆਪਦਾ ਰੂਪ ਦੇ ਦਿੰਦਾ। ਇਵੇਂ ਗੁਰਸਿੱਖ ਨੂੰ ਗੁਰੂ ਆਪਣਾ ਰੂਪ ਦੇ ਦਿੰਦਾ ਆਤਮਾ ਕਰਕੇ। ਕਹਿੰਦੇ ਪ੍ਰਭ ਕੋ ਸਿਮਰੇ ਬਸੇ ਹਰ ਨੇਰੇ, ਸੋਝੀ ਵਾਲੇ ਹਰੀ ਦੇ ਨੇੜੇ ਹੋ ਜਾਂਦੇ ਨੇ। ਪ੍ਰਭ ਕੋ ਸਿਮਰੇ ਤੇ ਆਨੰਦ ਘਨੇਰੇ, ਉਹੀ ਆਨੰਦ ਅਵਸਥਾ 'ਚ ਰਹਿੰਦੇ ਨੇ ਆਤਮਾ ਕਰਕੇ। ਆਪਾਂ ਸਰੀਰ ਕਰਕੇ, ਸਰੀਰ ਤਾਂ ਆਰਜੀ ਰਸ ਹੁੰਦੇ ਆ ਭਾਈ, ਕੁਛ ਟਾਈਮ ਲਈ ਆਉਂਦੇ ਨੇ ਫਿਰ ਚਲੇ ਜਾਂਦੇ ਨੇ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਨਹੀਂ ਰੱਜਦੀਆਂ ਹੈਗੀਆਂ। ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸੁਵਾਸੇ, ਕੋਈ ਨਹੀਂ ਰੱਜਦਾ ਗਿਆਨ ਅੰਦਰਾ ਭਾਈ।